ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਖੁਸ਼ਵੰਤ ਸਿੰਘ ਜੀ ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ। ਅਧਿਆਇ ਦੂਜਾ, ਧਰਮ, ਸਹਿਣਸ਼ੀਲਤਾ, ਬਦਲਾ ਤੇ ਚਮਤਕਾਰ। ਦਲੀਲ ਕਦੀ ਵੀ ਕਿਸੇ ਸਥਾਪਿਤ ਧਰਮ ਦਾ ਦਮਦਾਰ ਨੁਕਤਾ ਨਹੀਂ ਰਹੀ ਅਤੇ ਨਾ ਹੀ ਧਾਰਮਿਕ ਕੱਟੜਪੰਥੀਆਂ ਦੇ ਮਨਾਂ ਵਿੱਚ ਵੱਖਰੇ ਨੁਕਤਾ ਨਿਗਾਹ ਨਾਲ ਕਿਸੇ ਸੁਲ੍ਹਾ ਦੀ ਗੁੰਜਾਇਸ਼ ਹੁੰਦੀ ਹੈ। ਸਾਰੇ ਧਰਮਾਂ ਵਿੱਚ ਕੁਝ ਅਜਿਹੇ ਸ਼ਬਦ ਹੁੰਦੇ ਹਨ ਜਿਹੜੇ ਤਾਕਤਵਰ, ਹਿਫਾਜ਼ਤੀ ਅਤੇ ਰੋਗਹਰ ਸਮਰੱਥਾ ਵਾਲੇ ਮੰਨੇ ਜਾਂਦੇ ਹਨ। ਉਹਨਾਂ ਪਿਛਲੇ ਰਹੱਸ ਨੂੰ ਬੁੱਝਣਾ ਬੜਾ ਮੁਸ਼ਕਲ ਹੈ। ਹਿੰਦੂ ਧਰਮ ਵਿੱਚ ਸਾਡੇ ਕੋਲ ਇੱਕ ਬੜਾ ਰਹੱਸਮਈ ਉਚਾਰ ਖੰਡ ਓਮ ਹੈ। ਇਸ ਨੂੰ ਬੜੇ ਲਮਕਾਵੇਂ ਰੂਪ ਵਿੱਚ ਜਪਿਆ ਜਾਂਦਾ ਹੈ ਅਤੇ ਮੰਨਿਆ ਜਾਂਦਾ ਹੈ ਕਿ ਹਰ ਤਰ੍ਹਾਂ ਦੀਆਂ ਧੁਨੀਆਂ ਇਸ ਵਿੱਚ ਸਮਾਈਆਂ ਹੋਈਆਂ ਹਨ। ਆਪਣੇ ਆਪ ਵਿੱਚ ਜਾਂ ਪਰਮਾਤਮਾ ਦੇ ਇੱਕ ਨਾਂ ਨਾਲ ਜੋੜ ਕੇ ਹਰੀ ਨਾਲ ਹਰੀ ਓਮ, ਇਸ ਦਾ ਆਲਾਪ ਥੱਕੀਆਂ ਹੋਈਆਂ ਨਸਾਂ ਉੱਤੇ ਸ਼ਾਂਤਕਾਰੀ ਪ੍ਰਭਾਵ ਪਾਉਂਦਾ ਹੈ ਤੇ ਮਾਨਸਿਕ ਸ਼ਾਂਤੀ ਲਿਆਉਂਦਾ ਹੈ। ਇਸੇ ਦੇ ਜੋੜ ਦਾ ਸਿੱਖ ਏਕ ਓੰਕਾਰ, ਪਰਮਾਤਮਾ ਇੱਕ ਹੈ, ਇਸੇ ਤੋਂ ਨਿਕਲਿਆ ਹੈ, ਪਰ ਸਿੱਖਾਂ ਵਿੱਚ ਇਸ ਦੀ ਓਨੀ ਮਸ਼ਹੂਰੀ ਨਹੀਂ ਜਿੰਨੀ ਓਮ ਦੀ ਹਿੰਦੂਆਂ ਵਿੱਚ ਹੈ। ਮੁਸਲਮਾਨਾਂ ਕੋਲ ਓਮ ਦੇ ਮੇਚ ਦਾ ਕੋਈ ਇਕੱਲਾ ਸ਼ਬਦ ਨਹੀਂ, ਬਲਕਿ ਉਹਨਾਂ ਕੋਲ ਕੁਝ ਬੋਲੇ ਹਨ ਜਿਹੜੇ ਜਿਵੇਂ ਅੱਲਾਹੂ ਅਕਬਰ ਮਾਲਾ ਫੇਰਦੇ ਹੋਏ ਜਪੇ ਜਾਂਦੇ ਹਨ। ਉਹ ਕੁਰਾਨ ਦੀਆਂ ਕੁਝ ਚੋਣਵੀਆਂ ਆਇਤਾਂ ਵੀ ਪੜ੍ਹਦੇ ਹਨ, ਜਿਹੜੀਆਂ ਦੂਜੀਆਂ ਨਾਲੋਂ ਵਧੇਰੇ ਤਾਕਤਵਰ ਮੰਨੀਆਂ ਜਾਂਦੀਆਂ ਹਨ, ਜਿਨ੍ਹਾਂ ਦਾ ਵਾਰ-ਵਾਰ ਹਵਾਲਾ ਦਿੱਤਾ ਜਾਂਦਾ ਹੈ। ਉਹ ਨਿਰਸੰਦੇਹ ਪਾਵਨ ਗ੍ਰੰਥ ਅਲ-ਫਾਤਿਹਾ ਦੀਆਂ ਸ਼ੁਰੂਆਤੀ ਸਤਰਾਂ ਹਨ। ਅੱਲਾ ਤੇਰਾ ਸ਼ੁਕਰ ਹੈ, ਸਾਰੇ ਜਹਾਨਾਂ ਦੇ ਵਾਲੀ, ਪਰਮ ਉਪਕਾਰੀ, ਸਦਾ ਕਿਰਪਾਲੂ, ਕਿਆਮਤ ਦੇ ਰੋਜ਼ ਦੇ ਬਾਦਸ਼ਾਹ, ਸਿਰਫ ਤੂੰ ਹੀ ਸਾਡਾ ਪੂਜ ਹੈ, ਸਿਰਫ ਤੇਰਾ ਹੀ ਆਸਰਾ ਭਾਲਦੇ ਹਾਂ ਅਸੀਂ। ਸਾਨੂੰ ਰਾਹ ਦੱਸ ਉਹ ਮਾਲਕ ਜੋ ਸਿੱਧਾ ਹੈ, ਜਿਸ 'ਤੇ ਚੱਲਦੇ ਹਨ ਤੇਰੀ ਮਿਹਰ ਦੇ ਹੱਥ ਵਾਲੇ, ਉਹਨਾਂ ਵਾਲਾ ਨਹੀਂ ਜਿਨ੍ਹਾਂ ਨੇ ਤੇਰਾ ਕਹਿਰ ਖੱਟਿਆ, ਉਹਨਾਂ ਵਾਲਾ ਨਹੀਂ ਜੋ ਰੁਲ ਗਏ ਹਨ। ਅਹਿਮਦ ਅਲੀ। ਫਾਤਿਹਾ ਤੋਂ ਬਾਅਦ ਦੂਜਾ ਸਭ ਤੋਂ ਮਸ਼ਹੂਰ ਮਿਸਰਾ ਆਇਤ ਉਲ ਕੁਰਸੀ ਹੈ। ਅੱਲਾ ਅੱਲਾ ਇੱਕ ਹੀ ਹੈ, ਸਾਕਾਰ, ਅਮਰ, ਸਦੀਵੀ ਹਸਤੀ, ਨੀਂਦ ਅਤੇ ਉਘਲਾਹਟ ਤੋਂ ਬੇਅਸਰ। ਉਹ ਸੁਰੰਗਾਂ ਅਤੇ ਧਰਤੀ ਦੇ ਸਭ ਕਾਸੇ ਦਾ ਮਾਲਕ ਹੈ। ਉਸ ਦੀ ਇਜਾਜ਼ਤ ਬਿਨਾਂ ਪੱਤਾ ਨਹੀਂ ਹਿੱਲ ਸਕਦਾ। ਉਹ ਵਰਤਮਾਨ, ਅਤੀਤ ਅਤੇ ਭਵਿੱਖ ਬਾਰੇ ਸਭ ਜਾਣਦਾ ਹੈ। ਇਨਸਾਨ ਨੂੰ ਉਸ ਦੇ ਗਿਆਨ ਦਾ ਕਿਣਕਾ ਉਸੇ ਦੀ ਕਿਰਪਾ ਨਾਲ ਮਿਲ ਸਕਦਾ ਹੈ। ਉਹ ਸੁਰੰਗਾਂ ਅਤੇ ਧਰਤੀ 'ਤੇ ਬਿਰਾਜਮਾਨ ਹੈ ਅਤੇ ਅਣਥੱਕ ਇਹਨਾਂ ਦੀ ਹਿਫਾਜ਼ਤ ਕਰ ਰਿਹਾ ਹੈ। ਸਿਰਫ ਉਹੀ ਸਭ ਤੋਂ ਮਹਾਨ ਤੇ ਸਰਬੋੱਚ ਹੈ।
ਆਸਥਾ ਦੇ ਮਾਮਲੇ ਵਿੱਚ ਬੰਧਨ ਨਹੀਂ ਕੋਈ। ਉਸ ਰਹਿਨੁਮਾ ਦੇ ਢੰਗ ਨਿਰਾਲੇ ਹਨ। ਸ਼ੈਤਾਨੀ ਸ਼ਕਤੀਆਂ ਵੱਲ ਕੰਡ ਕਰਨ ਵਾਲਾ ਤੇ ਅੱਲਾ ਨੂੰ ਮੰਨਣ ਵਾਲਾ ਮਜ਼ਬੂਤ ਅਤੇ ਅਖੰਡ ਹੱਥਾਂ ਵਿੱਚ ਹੈ, ਕਿਉਂਕਿ ਅੱਲਾ ਸਭ ਸੁਣਦਾ ਅਤੇ ਜਾਣਦਾ ਹੈ। ਅਹਿਮਦ ਅਲੀ। ਆਇਤੁਲ ਕੁਰਸੀ ਤਬੀਤਾਂ ਉੱਤੇ ਉੱਭਰਵੀਂ ਉੱਕਰੀ ਹੁੰਦੀ ਹੈ ਅਤੇ ਮੁਸਲਮਾਨ ਔਰਤਾਂ ਇਸ ਨੂੰ ਗਲ ਮਾਲਾ ਵਿੱਚ ਟੰਗ ਕੇ ਪਹਿਨਦੀਆਂ ਹਨ। ਮੁਸਲਮਾਨਾਂ ਦੀਆਂ ਕਬਰਾਂ ਉੱਤੇ ਵੀ ਇਹ ਮਿਸਰਾ ਬਹੁਤ ਜ਼ਿਆਦਾ ਲਿਖਿਆ ਮਿਲਦਾ ਹੈ। ਮਸ਼ਹੂਰੀ ਵਿੱਚ ਤੀਜੇ ਨੰਬਰ 'ਤੇ ਸੂਰਾ ਯਾਸੀਨ ਦੀਆਂ ਸਤਰਾਂ ਹਨ। ਇਹ ਸੂਰਾ ਵੀ ਮਕਬਰਿਆਂ ਉੱਤੇ ਲਿਖੀ ਜਾਣ ਵਾਲੀ ਮਨਭਾਉਂਦੀ ਉਕਤੀ ਹੈ। ਤਾਜ ਮਹਿਲ ਦੇ ਅੰਦਰ ਵੜਨ ਵੇਲੇ ਦਰਵਾਜ਼ੇ 'ਤੇ ਇਹ ਪੂਰਾ ਲਿਖਿਆ ਹੋਇਆ ਹੈ। ਹਿੰਦੂਆਂ ਵਿੱਚ ਸਭ ਤੋਂ ਤਾਕਤਵਰ ਮੰਨਿਆ ਜਾਣ ਵਾਲਾ ਮੰਤਰ ਯਜੁਰਵੇਦ ਦਾ ਗਾਇਤਰੀ ਮੰਤਰ ਹੈ। ਮੈਨੂੰ ਲੱਗਦਾ ਹੈ ਕਿ ਇਹ ਸੂਰਜ ਦਾ ਮੰਗਲਾਚਰਨ ਹੈ ਅਤੇ ਮੈਂ ਇਸ ਦਾ ਕੋਈ ਗੁੱਝਾ ਅਰਥ ਨਹੀਂ ਲੱਭ ਸਕਿਆ। ਕਈ ਸਾਲ ਪਹਿਲਾਂ ਮੈਂ ਆਪਣੇ ਇਕਲੌਤੇ ਹਿੰਦੀ ਅਧਿਆਪਕ, ਮੈਂ ਉਰਦੂ ਪੜ੍ਹਨਾ ਸ਼ੁਰੂ ਕਰਨ ਤੋਂ ਪਹਿਲਾਂ ਦੋ ਕੁ ਸਾਲ ਹਿੰਦੀ ਪੜ੍ਹੀ ਸੀ, ਤੋਂ ਇਸ ਦਾ ਸਪਸ਼ਟੀਕਰਨ ਚਾਹਿਆ ਸੀ। ਦਿੱਲੀ ਯੂਨੀਵਰਸਿਟੀ ਵਿੱਚ ਹਿੰਦੀ ਅਤੇ ਸੰਸਕ੍ਰਿਤ ਦੇ ਪ੍ਰੋਫੈਸਰ ਵਜੋਂ ਸੇਵਾ ਮੁਕਤ ਡਾਕਟਰ ਦਸ਼ਰਥ ਓਝਾ ਨੇ ਮੇਰੇ ਮਨ ਨੂੰ ਰੋਸ਼ਨ ਕਰਨ ਦੀ ਕਿਰਪਾ ਕੀਤੀ। ਮੈਂ ਉਸ ਦਾ ਸਪਸ਼ਟੀਕਰਨ ਸਾਂਝਾ ਕਰਦਾ ਹਾਂ। ਪਹਿਲਾਂ ਮੰਤਰ ਲਈਏ। ਓਮ ਭੂਰਭੁਵੈ ਸਵਾਹਾ ਤਾਤ ਸਵਿਤੁਰ ਵਰੇਣਯੰ ਭਰਗੋ ਦੇਵਾਸਯ ਧੀਮਹਿ ਧਿਓ ਯੋ ਨଃ ਪ੍ਰਚੋਦਯਾਤ। ਮੰਤਰ ਦਾ ਸ਼ਾਬਦਿਕ ਅਰਥ ਹੈ, ਆਓ ਅਸੀਂ ਪਰਮਾਤਮਾ ਉਸ ਦੇ ਅਜ਼ੀਮ ਗੁਣਾਂ ਦੀ ਅਰਾਧਨਾ ਕਰੀਏ, ਜਿਹੜਾ ਇਸ ਦੇ ਰਚਨਾਕਾਰ ਵਜੋਂ ਸ੍ਰਿਸ਼ਟੀ ਦੀ ਹਰ ਚੀਜ਼ ਦਾ ਆਧਾਰ ਹੈ, ਜਿਸ ਦੀ ਬੰਦਗੀ ਸਰਬਵਿਆਪੀ, ਸਰਬ ਸਮਰੱਥ, ਸਰਬ ਗਿਆਤਾ ਅਤੇ ਸਵੈਭੂ ਵਜੋਂ ਵਰਤ ਕਰਨੀ ਬਣਦੀ ਹੈ, ਜੋ ਮਨ ਦੀ ਸਾਰੀ ਅਗਿਆਨਤਾ ਅਤੇ ਅਸ਼ੁੱਧਤਾ ਧੋ ਦਿੰਦਾ ਹੈ ਤੇ ਸਾਡੇ ਵਿਵੇਕ ਨੂੰ ਸ਼ੁੱਧ ਤੇ ਤਿੱਖਾ ਕਰਦਾ ਹੈ। ਪਰਮਾਤਮਾ ਸਾਡੇ ਵਿਵੇਕ ਨੂੰ ਜਾਗਰਿਤ ਕਰੇ। ਡਾਕਟਰ ਓਝਾ ਨੇ ਸਲਾਹ ਦਿੱਤੀ ਕਿ ਮੰਤਰ ਦਾ ਪੂਰਾ ਭਾਵ ਸਮਝਣ ਲਈ ਜਾਪਕ ਨੂੰ ਹਰੇਕ ਸਤਰ ਦੇ ਅੰਤ 'ਤੇ ਰੁਕਣਾ ਚਾਹੀਦਾ ਹੈ ਅਤੇ ਇਸ ਦਾ ਭਾਵ ਆਤਮਸਾਤ ਹੋਣ ਦੇਣਾ ਚਾਹੀਦਾ ਹੈ। ਓਮ ਦੇ ਜਾਪ ਤੋਂ ਬਾਅਦ ਭੂਰ ਭਵੈ ਸਵਾਹਾ ਹੈ, ਜਿਸ ਦਾ ਮਤਲਬ ਹੈ ਧਰਤੀ ਉੱਤੇ, ਆਸਮਾਨ ਵਿੱਚ ਅਤੇ ਸੂਰਜ ਤੋਂ ਉੱਪਰ ਸੁਰਗ ਵਿੱਚ। ਤਾਤ ਪਰਮਾਤਮਾ ਲਈ ਹੈ। ਸਵਿਤੁਰ ਰਚਨਾਕਾਰ ਅਤੇ ਸ੍ਰਿਸ਼ਟੀ ਦੇ ਪਾਲਕ ਵਜੋਂ ਪਰਮਾਤਮਾ। ਵਰੇਣਯਮ ਦੱਸਦਾ ਹੈ ਕਿ ਪਰਮਾਤਮਾ ਨਿਰਗੁਣ ਹੈ। ਭਰਗੋ ਕਿ ਉਹ ਇੱਕ ਚਾਨਣ ਹੈ ਜੋ ਹਨੇਰੇ ਨੂੰ ਛੱਡਦਾ ਹੈ ਅਤੇ ਅਸ਼ੁੱਧੀਆਂ ਨੂੰ ਸ਼ੁੱਧ ਕਰਦਾ ਹੈ। ਦੇਵਸਯ ਕਿ ਉਹ ਸਾਰੀਆਂ ਰੋਸ਼ਨੀਆਂ ਦਾ ਸਰੋਤ ਹੈ ਅਤੇ ਖੁਸ਼ੀ ਦੇਣ ਵਾਲਾ ਹੈ। ਧੀਮਹਿ ਉਸ ਦੀ ਅਰਾਧਨਾ ਕਰਨ ਲਈ ਉਭਾਰਨਾ ਹੈ। ਧਿਓ ਯੋ ਵਿਵੇਕ ਲਈ ਹੈ, ਨਾ ਆਪਣੇ ਲਈ। ਅਤੇ ਪ੍ਰਚੋਦਯਾਤ ਇਹ ਪ੍ਰਾਰਥਨਾ ਹੈ ਕਿ ਪਰਮਾਤਮਾ ਸਾਡੀ ਸ਼ਕਤੀ ਨੂੰ ਚੰਗੇ ਕਰਮਾਂ ਸੋਚ ਅਤੇ ਆਚਾਰ ਦੇ ਰਾਹ ਪਾਵੇ। ਡਾਕਟਰ ਓਝਾ ਅਨੁਸਾਰ ਗਾਇਤਰੀ ਮੰਤਰ ਦੇ ਜਾਪ ਦਾ ਮਕਸਦ ਹੇਠ ਲਿਖੇ ਅਨੁਸਾਰ ਹੈ। ਕਿਉਂ ਜੋ ਇਹ ਮੰਤਰ ਅਨੰਤ ਅਤੇ ਅਨਾਦਿ ਪਰਮਾਤਮਾ ਦੇ ਇਕਜੁੱਟ ਰੂਪ ਨੂੰ ਧਿਆਉਂਦਾ ਹੈ, ਇਸ ਕਰਕੇ ਇਸ ਦੇ ਟੀਚੇ ਵਿੱਚੋਂ ਉਹ ਸਾਰੀਆਂ ਸੀਮਾਵਾਂ ਲੁਪਤ ਹਨ ਜੋ ਆਮ ਕਰਕੇ ਜਾਤੀ ਦੇਵ ਜਾਂ ਦੇਵੀ ਦੀ ਬੰਦਗੀ ਵੇਲੇ ਵਿਦਮਾਨ ਹੁੰਦੀਆਂ ਹਨ। ਇਸ ਕਰਕੇ ਜਦੋਂ ਇਹ ਇਸ ਦੇ ਜਾਪ ਦੇ ਅਰਥ ਨਾਲ ਸੁਰ ਨੂੰ ਵਿਸਤਾਰਿਤ ਕਰ ਲੈਂਦਾ ਹੈ, ਤਾਂ ਇਹ ਸਮੁੱਚ ਰੂਪ ਵਿੱਚ ਸਾਡੇ ਮਨ ਨੂੰ ਇਸ ਦੀਆਂ ਅਸ਼ੁੱਧੀਆਂ ਤੋਂ ਰਿਕਤ ਕਰਨ ਵਿੱਚ ਮਦਦ ਕਰਦਾ ਹੈ। ਇਸ ਇਸ ਤਰ੍ਹਾਂ ਸਹਿਜੇ ਸਹਿਜੇ ਇਹ ਮੰਤਰ ਸਾਡੇ ਅੰਦਰ ਇੱਕ ਜਾਗਰਿਤ ਵਿਵੇਕ ਦੇ ਸਥਾਪਨ ਵਿੱਚ ਮਦਦ ਕਰਦਾ ਹੈ। ਇਹ ਸਾਨੂੰ ਬੰਦਗੀ ਵਿੱਚ ਪਰਮਾਤਮਾ ਬਾਰੇ ਵੱਧ ਤੋਂ ਵੱਧ ਜਾਣਨ ਅਤੇ ਜਦੋਂ ਇਹ ਵਸਤਾਂ ਵੱਲ ਸੇਧਿਤ ਹੁੰਦਾ ਹੈ ਤਾਂ ਵਿਵੇਕ ਰਾਹੀਂ ਕੁਦਰਤ ਦੇ ਰਹੱਸ ਖੋਲ੍ਹਣ ਦੇ ਸਮਰੱਥ ਬਣਾਉਂਦਾ ਹੈ। ਇਹ ਸਾਨੂੰ ਸਾਡੀ ਹੋਂਦ ਦੇ ਮੂਲ ਆਧਾਰ ਪ੍ਰਤੀ ਲਗਾਤਾਰ ਜਾਗਰਿਤ ਵੀ ਕਰਦਾ ਹੈ। ਕਿਉਂ ਜੋ ਇਹ ਮੰਤਰ ਮਨ ਦੀ ਕਲਪਨਾ ਨੂੰ ਅਸੀਮ ਅਵਸਥਾ ਵਿੱਚ ਲੈ ਜਾਂਦਾ ਹੈ। ਇਹ ਸਾਡੀਆਂ ਮੂਲ ਇੱਛਾਵਾਂ ਅਤੇ ਸਹਿਜ ਪ੍ਰੇਰਨਾਵਾਂ ਦੀ ਜੜ੍ਹ 'ਤੇ ਠੋਕਰ ਮਾਰਦਾ ਹੈ, ਨਾ ਸਿਰਫ ਇਸ ਜੀਵਨ ਦੀਆਂ ਉੱਤੇ ਹੀ ਬਲਕਿ ਕਈ ਪਿਛਲੇ ਜੀਵਨਾਂ ਦੀਆਂ ਉੱਤੇ ਵੀ। ਸਾਰੀਆਂ ਧਾਰਮਿਕ ਪ੍ਰਣਾਲੀਆਂ ਦੇ ਅੰਦਰ ਜ਼ਰੂਰ ਅਜਿਹਾ ਕੁਝ ਸਥਿਤ ਹੈ ਜਿਹੜਾ ਉਹਨਾਂ ਨੂੰ ਦੂਜਿਆਂ ਪ੍ਰਤੀ ਅਸਹਿਣਸ਼ੀਲ ਬਣਾਉਂਦਾ ਹੈ। ਇਹ ਵਰਤਾਰਾ ਉਦੋਂ ਖਾਸ ਤੌਰ 'ਤੇ ਵਧੇਰੇ ਪ੍ਰਤੱਖ ਦਿਸਦਾ ਹੈ ਜਦੋਂ ਪੈਰੋਕਾਰਾਂ ਦਾ ਇੱਕ ਧੜਾ ਆਪਣੇ ਮੁੱਖ ਸੰਗਠਨ ਨਾਲੋਂ ਟੁੱਟ ਕੇ ਆਪਣੇ ਹੀ ਧਰਮ ਦੇ ਨਿੱਕੇ ਪੈਗੰਬਰਾਂ ਦੀਆਂ ਵੱਖਰੀਆਂ ਧਾਰਮਿਕ ਲਿਖਤਾਂ, ਪੂਜਾ ਸਥਾਨਾਂ ਅਤੇ ਸਮਾਜਿਕ ਜਥੇਬੰਦੀਆਂ ਨੂੰ ਮਾਨਤਾ ਦੇਣ ਲੱਗ ਪੈਂਦਾ ਹੈ। ਅਸਹਿਣਸ਼ੀਲਤਾ ਦੇ ਕੋਹੜ ਤੋਂ ਕੋਈ ਵੀ ਧਾਰਮਿਕ ਪ੍ਰਣਾਲੀ ਬਚੀ ਹੋਈ ਨਹੀਂ ਦਿਸਦੀ। ਹਿੰਦੂ ਧਰਮ, ਜਿਹੜਾ ਧਰਮਾਂ ਵਿੱਚੋਂ ਸਭ ਤੋਂ ਵੱਧ ਸਹਿਣਸ਼ੀਲ ਜਾਤ-ਪਾਤੀ ਪ੍ਰਣਾਲੀ ਦੇ ਬਾਵਜੂਦ ਵੀ ਹੋਣ ਦੀਆਂ ਫੜ੍ਹਾਂ ਮਾਰਦਾ ਹੈ, ਉਹ ਵੀ ਆਪਣੇ ਨਾਲੋਂ ਟੁੱਟ ਕੇ ਬਣੇ ਜੈਨ ਧਰਮ ਅਤੇ ਬੁੱਧ ਧਰਮ ਨੂੰ ਬਣਨੋਂ ਰੋਕ ਨਾ ਸਕਿਆ। ਜਦੋਂ ਹਿੰਦੂ ਧਰਮ ਮੁੜ ਪੈਰਾਂ ਸਿਰ ਹੋ ਗਿਆ ਤਾਂ ਇਸ ਨੇ ਜੈਨੀਆਂ ਤੇ ਬੋਧੀਆਂ ਤੋਂ ਅਜਿਹਾ ਖ਼ਤਰਨਾਕ ਬਦਲਾ ਲਿਆ ਕਿ ਉਹਨਾਂ ਦਾ ਵੱਖਰੀਆਂ ਬਰਾਦਰੀਆਂ ਦੇ ਤੌਰ 'ਤੇ ਨਾਂ ਹੀ ਮਿਟਾ ਦਿੱਤਾ। ਯਹੂਦੀ ਧਰਮ ਈਸਾ ਮਸੀਹ ਦੇ ਉਭਾਰ ਨੂੰ ਪ੍ਰਵਾਨ ਨਾ ਕਰ ਸਕਿਆ ਤੇ ਉਸ ਨੂੰ ਸੁਦਾਈ ਕਹਿ ਕੇ ਭੰਡਦਾ ਰਿਹਾ। ਈਸਾਈ ਯਹੂਦੀਆਂ ਨੂੰ ਉਸ ਖਾਤਰ ਕਦੀ ਮਾਫ਼ ਨਾ ਕਰ ਸਕੇ ਜੋ ਉਹਨਾਂ ਨੇ ਉਹਨਾਂ ਦੇ ਮਸੀਹਾ ਨਾਲ ਕੀਤੀ ਸੀ ਤੇ ਅੱਜ ਤੱਕ ਉਹਨਾਂ 'ਤੇ ਜ਼ੁਲਮ ਕਰ ਰਹੇ ਹਨ। ਫਿਰ ਈਸਾਈਆਂ ਦੇ ਕਈ ਗਿਰਜੇ ਹੋ ਗਏ, ਕੈਥੋਲਿਕ, ਗ੍ਰੀਕ ਆਰਥੋਡੈਕਸ, ਪ੍ਰੋਟੈਸਟੈਂਟ ਅਤੇ ਕਈ ਦਰਜਨਾਂ ਹੋਰ। ਕੈਥੋਲਿਕ ਅਤੇ ਪ੍ਰੋਟੈਸਟੈਂਟ ਇੱਕ ਦੂਜੇ ਨਾਲ ਲੜਦੇ ਹੀ ਰਹੇ ਹਨ ਤੇ ਇੱਕ ਦੂਜੇ ਦੇ ਲੋਕਾਂ ਦੀ ਵੱਢਾ-ਕੱਟੀ ਕਰਦੇ ਰਹੇ ਹਨ।
ਜਦੋਂ ਕਾਫ਼ਰਪੁਣੇ ਯਹੂਦੀ ਧਰਮ ਅਤੇ ਈਸਾਈਅਤ ਵਿੱਚੋਂ ਇਸਲਾਮ ਉੱਭਰਿਆ ਤਾਂ ਮੁਸਲਮਾਨਾਂ ਨਾਲ ਵੀ ਇਹੀ ਹੋਈ ਤੇ ਉਹਨਾਂ ਨੇ ਵੀ ਯਹੂਦੀਆਂ ਅਤੇ ਈਸਾਈਆਂ ਨੂੰ ਉਸੇ ਭਾਅ ਭੁਗਤਾਇਆ। ਛੋਟੇ ਧਾਰਮਿਕ ਭਾਈਚਾਰੇ ਜਿਵੇਂ ਸਿੱਖ ਵੀ ਇਸ ਬਿਮਾਰੀ ਤੋਂ ਨਹੀਂ ਬਚੇ, ਹਾਲਾਂਕਿ ਉਹਨਾਂ ਨੇ ਗਿਣਤੀ ਵਿੱਚ ਵਧੇਰੇ ਤਾਕਤਵਰ ਹਿੰਦੂਆਂ ਅਤੇ ਮੁਸਲਮਾਨਾਂ ਨਾਲ ਤਾਂ ਜਿਵੇਂ ਕਿਵੇਂ ਮਿੱਠਤ ਬਿਠਾ ਲਈ, ਪਰ ਸਿੱਖ ਮੁੱਖ ਧਾਰਾ ਵਿੱਚੋਂ ਟੁੱਟੀਆਂ ਉਪ ਬਰਾਦਰੀਆਂ ਨੂੰ ਉਹ ਵੀ ਬਰਦਾਸ਼ਤ ਨਾ ਕਰ ਸਕੇ। ਉਪ ਬਰਾਦਰੀਆਂ ਨੂੰ ਉਹ ਵੀ ਬਰਦਾਸ਼ਤ ਨਾ ਕਰ ਸਕੇ। ਦੋ ਧੜੇ, ਨਾਮਧਾਰੀ ਅਤੇ ਨਿਰੰਕਾਰੀ, ਜਿਹੜੇ ਆਪਣੇ ਜ਼ਾਹਰਾ ਗੁਰੂਆਂ ਨੂੰ ਮਾਨਤਾ ਦਿੰਦੇ ਹਨ, ਛੇਕ ਦਿੱਤੇ ਗਏ। ਇਹਨਾਂ ਵਿੱਚੋਂ ਕਿਸੇ ਨੂੰ ਵੀ ਗੁਰਦੁਆਰੇ ਵੜਨ ਦੀ ਇਜਾਜ਼ਤ ਨਹੀਂ ਅਤੇ ਕੋਈ ਵੀ ਅੰਮ੍ਰਿਤਧਾਰੀ ਉਹਨਾਂ ਨਾਲ ਵਿਆਹ ਸੰਬੰਧ ਨਹੀਂ ਜੋੜ ਸਕਦਾ। ਜਰਨੈਲ ਸਿੰਘ ਭਿੰਡਰਾਂਵਾਲੇ ਨੇ ਤਾਂ ਨਿਰੰਕਾਰੀਆਂ ਦਾ ਖਾਤਮਾ ਧਰਮ ਦਾ ਨੇਮ ਹੀ ਬਣਾ ਲਿਆ। ਉਹਨਾਂ ਦੇ ਪਾਵਨ ਗ੍ਰੰਥ ਅਵਤਾਰ ਬਾਣੀ ਅਤੇ ਯੁੱਗ ਪੁਰਸ਼ ਸਿੱਖ ਗੁਰੂਆਂ ਦੇ ਖ਼ਿਲਾਫ਼ ਕਹਿ ਕੇ ਨਿੰਦੇ ਗਏ। ਮੈਨੂੰ ਤਾਂ ਉਹਨਾਂ ਵਿੱਚ ਖ਼ਿਲਾਫ਼ਤ ਵਾਲੀ ਕੋਈ ਗੱਲ ਦਿਸੀ ਨਹੀਂ। ਅਤੇ ਨਿਰੰਕਾਰੀ ਆਗੂ ਬਾਬਾ ਗੁਰਬਚਨ ਸਿੰਘ ਨੂੰ ਅਪ੍ਰੈਲ ਉੱਨੀ ਸੌ ਅੱਸੀ ਵਿੱਚ ਦਿੱਲੀ ਵਿਖੇ ਕਤਲ ਕਰ ਦਿੱਤਾ ਗਿਆ। ਬਾਹਰੋਂ ਬਾਹਰੋਂ ਤਾਂ ਇਸਲਾਮ ਇੱਕ ਇਕਜੁੱਟ ਏਕ ਈਸ਼ਵਰਵਾਦੀ ਧਾਰਮਿਕ ਗੁੱਟ ਦਾ ਝੋਲਾ ਪਾਉਂਦਾ ਹੈ, ਪਰ ਇਹ ਗੱਲ ਹੈ ਨਹੀਂ। ਪੈਗੰਬਰ ਮੁਹੰਮਦ ਦੀ ਮੌਤ ਤੋਂ ਫੌਰਨ ਬਾਅਦ ਇਹ ਦੋ ਧੜਿਆਂ ਵਿੱਚ ਟੁੱਟ ਗਿਆ। ਵੱਡੇ ਧੜੇ ਨੇ ਪਹਿਲੇ ਤਿੰਨ ਖ਼ਲੀਫ਼ਿਆਂ ਅਬੂ ਬਦਰ, ਉਮਰ ਇਬਨ ਅਲ ਖ਼ਤਾਬ ਅਤੇ ਉਥਮਾਨ ਇਬਨ ਅਫ਼ਾਨ ਦੇ ਉੱਤਰਾਧਿਕਾਰ ਨੂੰ ਮੰਨ ਲਿਆ। ਛੋਟਾ ਧੜਾ ਸ਼ੀਆ ਉਹਨਾਂ ਨੂੰ ਜ਼ਬਰਦਸਤੀ ਗੱਦੀ ਖੋਹਣ ਵਾਲੇ ਮੰਨਦੇ ਹਨ ਅਤੇ ਸਿਰਫ਼ ਹਜ਼ਰਤ ਅਲੀ ਨੂੰ, ਪੈਗੰਬਰ ਦੇ ਦਾਮਾਦ ਨੂੰ ਅਸਲ ਉੱਤਰਾਧਿਕਾਰੀ ਮੰਨਦੇ ਹਨ। ਉਦੋਂ ਤੋਂ ਹੀ ਇਸਲਾਮੀ ਸੰਸਾਰ ਸ਼ੀਆ ਅਤੇ ਸੁੰਨੀਆਂ ਵਿੱਚ ਵੰਡਿਆ ਹੋਇਆ ਹੈ। ਉਹਨਾਂ ਦੀ ਦੁਸ਼ਮਣੀ ਅੱਜ ਵੀ ਜਾਰੀ ਹੈ, ਜਦੋਂ ਕਿ ਸੁੰਨੀਆਂ ਦੇ ਟੁੱਟ ਕੇ ਅੱਗੇ ਬਹੁਤੇ ਧੜੇ ਨਹੀਂ ਬਣੇ ਅਤੇ ਇਹ ਸਿਰਫ਼ ਵਿਧੀ ਸ਼ਾਸਤਰ ਦੇ ਵਿਭਿੰਨ ਸਕੂਲਾਂ 'ਤੇ ਚੱਲਦੇ ਹਨ। ਸ਼ੀਆ ਦੇ ਦਰਜਨਾਂ ਹੀ ਉਪ-ਧੜੇ ਹਨ, ਜਿਨ੍ਹਾਂ ਦੀਆਂ ਆਪਣੀਆਂ ਹੀ ਮਸੀਤਾਂ, ਰਹੁ-ਰੀਤਾਂ ਅਤੇ ਕਬਰਿਸਤਾਨ ਹਨ। ਟੁੱਟੇ ਹੋਏ ਧੜਿਆਂ ਪ੍ਰਤੀ ਮੁਸਲਮਾਨਾਂ ਦੀ ਅਸਹਿਣਸ਼ੀਲਤਾ ਵਧੇਰੇ ਤਿੱਖੀ ਨਜ਼ਰ ਆਉਂਦੀ ਹੈ, ਖ਼ਾਸ ਕਰਕੇ ਬਹਾਈਆਂ ਅਤੇ ਕਾਦੀਆਨੀਆਂ ਦੇ ਸੰਬੰਧ ਵਿੱਚ। ਬਹਾਈ ਮੱਤ ਨੂੰ ਈਰਾਨ ਵਿੱਚ ਬਹੁਤੇ ਹੀ ਸੁਦਾਈ ਮੰਨਿਆ ਜਾਂਦਾ ਹੈ ਅਤੇ ਉੱਨੀ ਸੌ ਉਨਾਸੀ ਦੇ ਇਨਕਲਾਬ ਤੋਂ ਬਾਅਦ, ਜੋ ਆਯਾਤੋਲਾ ਖੋਮੈਨੀ ਦੀ ਅਗਵਾਈ ਵਿੱਚ ਹੋਇਆ, ਜਿਸ ਨੇ ਮੁਹੰਮਦ ਰਜ਼ਾ ਸ਼ਾਹ ਪਹਿਲਵੀ ਦਾ ਤਖ਼ਤਾ ਪਲਟਿਆ।
ਜੋ ਸ਼ਾਹ ਈਰਾਨ ਕਰਕੇ ਮਸ਼ਹੂਰ ਸੀ, ਨਵੀਂ ਸਰਕਾਰ ਨੇ ਸ਼ਾਹ ਦੀ ਸਹਿਣਸ਼ੀਲਤਾ ਦੀ ਨੀਤੀ ਨੂੰ ਉਲਟਾ ਦਿੱਤਾ। ਇੱਕ ਸਰਕਾਰੀ ਗਜ਼ਤੀ ਪੱਤਰ ਅਨੁਸਾਰ, ਦੇਸ਼ ਦੇ ਸਰਕਾਰੀ ਅਤੇ ਮਾਨਤਾ ਪ੍ਰਾਪਤ ਧਰਮਾਂ ਵਿੱਚੋਂ ਇੱਕ ਦੇ ਤੁਹਾਡੇ ਪੈਰੋਕਾਰ ਨਾ ਹੋਣ ਨੂੰ ਦੇਖਦੇ ਹੋਏ ਤੁਹਾਨੂੰ ਸਿੱਖਿਆ ਮੰਤਰਾਲੇ ਵਿੱਚੋਂ ਬਰਖਾਸਤ ਕਰ ਦਿੱਤਾ ਗਿਆ ਸੀ। ਇਸ ਬਾਰੇ ਸਾਡਾ ਇਹ ਕਹਿਣਾ ਹੈ, ਸਿੱਖਿਆ ਮੰਤਰਾਲਾ ਜਿਹੜਾ ਈਰਾਨ ਦੇ ਇਸਲਾਮੀ ਗਣਤੰਤਰ ਦੇ ਨਿਆਂ ਅਤੇ ਹਜ਼ਾਰਾਂ ਮੁਸਲਮਾਨਾਂ ਮਰਦਾਂ ਤੇ ਔਰਤਾਂ ਦੇ ਖੂਨ ਅਤੇ ਕੁਰਬਾਨੀਆਂ ਨਾਲ ਹੋਂਦ ਵਿੱਚ ਆਇਆ, ਪਿਛਲੀ ਹਕੂਮਤ ਵਾਂਗ ਹੀ ਆਪਣੀ ਵਿੱਦਿਅਕ ਇਕਾਈ ਵਿੱਚ ਬਹਾਈ ਮਤ ਦੇ ਪੈਰੋਕਾਰਾਂ ਦੀ ਮੌਜੂਦਗੀ ਨੂੰ ਕਤਈ ਬਰਦਾਸ਼ਤ ਨਹੀਂ ਕਰ ਸਕਦਾ, ਜਿਹੜੇ ਮਾਸੂਮ ਵਿਦਿਆਰਥੀਆਂ ਦੇ ਮਨਾਂ ਅਤੇ ਸੋਚ ਨੂੰ ਮਲੀਨ ਕਰਦੇ ਅਤੇ ਕੁਰਾਹੇ ਪਾਉਂਦੇ ਹਨ। ਵਿੱਦਿਆ ਦਾ ਪਾਵਨ ਦੁਆਰ ਤੁਹਾਡੇ ਵਰਗੇ ਲੋਕਾਂ ਲਈ ਖੁੱਲ੍ਹਾ ਨਹੀਂ ਰੱਖਿਆ ਜਾ ਸਕਦਾ, ਜਿਹੜੇ ਕਿ ਇਸਲਾਮ ਦੇ ਹਿੱਤਾਂ ਦੇ ਵਿਰੋਧੀ ਹਨ। ਸਿੱਟੇ ਵਜੋਂ ਮੈਂ ਤੁਹਾਨੂੰ ਚੇਤੇ ਕਰਾਉਣਾ ਚਾਹਾਂਗਾ ਕਿ ਸਰਕਾਰੀ ਦਫ਼ਤਰਾਂ ਵਿੱਚ ਉਹਨਾਂ ਈਰਾਨੀਆਂ ਦੀ ਨਿਯੁਕਤੀ, ਜਿਹੜੇ ਮੁਸਲਿਮ, ਯਹੂਦੀ, ਈਸਾਈ ਅਤੇ ਜ਼ਰਤੁਸ਼ਤ ਵਰਗੇ ਮਾਨਤਾ ਪ੍ਰਾਪਤ ਧਰਮਾਂ ਦੇ ਪੈਰੋਕਾਰ ਨਹੀਂ, ਕਾਨੂੰਨ ਦੇ ਖਿਲਾਫ਼ ਹੈ। ਇਸ ਕਰਕੇ ਮੌਜੂਦਾ ਕਾਨੂੰਨ ਤਹਿਤ ਤੁਹਾਡੀ ਬਰਖਾਸਤਗੀ ਘੱਟੋ-ਘੱਟ ਸਜ਼ਾ ਹੈ। ਬੇਸ਼ੱਕ ਬਹੁਤੀ ਸਜ਼ਾ ਉਹਨਾਂ ਨੂੰ ਮਿਲੇਗੀ ਜਿਨ੍ਹਾਂ ਨੇ ਤੁਹਾਨੂੰ ਨਿਯੁਕਤ ਕੀਤਾ, ਜਿਨ੍ਹਾਂ ਉੱਤੇ ਛੇਤੀ ਹੀ ਇਸਲਾਮੀ ਇਨਕਲਾਬੀ ਅਦਾਲਤ ਵਿੱਚ ਮੁਕੱਦਮਾ ਚਲਾਇਆ ਜਾਵੇਗਾ। ਆਇਤੋਲਾ ਖੋਮੈਨੀ ਦੀ ਹਕੂਮਤ ਦੌਰਾਨ ਈਰਾਨ ਵਿੱਚ ਸੈਂਕੜੇ ਬਹਾਈਆਂ ਨੂੰ ਸਿਰਫ਼ ਇਸੇ ਕਰਕੇ ਮੌਤ ਦੀ ਸਜ਼ਾ ਦਿੱਤੀ ਗਈ ਕਿਉਂਕਿ ਉਹ ਬਹਾਈ ਸਨ। ਕਾਦੀਆਨੀਆਂ ਉੱਤੇ ਜ਼ੁਲਮ ਕਰਨ ਦੇ ਆਪਣੇ ਜੋਸ਼ ਵਿੱਚ ਪਾਕਿਸਤਾਨੀ ਵੀ ਪਿੱਛੇ ਨਹੀਂ ਰਹੇ। ਇਹ ਧੜਾ ਜਿਹੜਾ ਅਠਾਰਾਂ ਸੌ ਉਣਾਨਵੇਂ ਵਿੱਚ ਕਾਦੀਆਂ, ਹੁਣ ਭਾਰਤੀ ਪੰਜਾਬ ਵਿੱਚ, ਦੇ ਮਿਰਜ਼ਾ ਗੁਲਾਮ ਅਹਿਮਦ ਦੀ ਅਗਵਾਈ ਵਿੱਚ ਟੁੱਟ ਕੇ ਬਣਿਆ ਸੀ, ਇਸ ਨੇ ਮੁਸਲਮਾਨ ਮਿਸ਼ਨਰੀਆਂ ਦੇ ਕਿਸੇ ਵੀ ਜੁੱਟ ਤੋਂ ਨਾਲੋਂ ਬਹੁਤ ਜ਼ਿਆਦਾ ਕੰਮ ਅਫਰੀਕਾ ਅਤੇ ਯੂਰਪ ਵਿੱਚ ਇਸਲਾਮ ਦਾ ਸੰਦੇਸ਼ ਫੈਲਾਉਣ ਲਈ ਕੀਤਾ ਹੈ। ਇਸ ਨੇ ਬੜੇ ਹੀ ਉੱਘੇ ਵਿਅਕਤੀ ਪੈਦਾ ਕੀਤੇ ਹਨ, ਜਿਵੇਂ ਚੌਧਰੀ ਜ਼ਫਰੁੱਲਾ ਖਾਨ, ਸੁਪਰੀਮ ਕੋਰਟ ਦਾ ਜੱਜ ਅਤੇ ਮਗਰੋਂ ਪਾਕਿਸਤਾਨ ਦਾ ਵਿਦੇਸ਼ ਮੰਤਰੀ, ਅਤੇ ਪ੍ਰੋਫੈਸਰ ਅਬਦੁਸ ਸਲਾਮ, ਨੋਬਲ ਪੁਰਸਕਾਰ ਉੱਨੀ ਸੌ ਉਨਾਸੀ ਵਿੱਚ ਫਿਜ਼ਿਕਸ ਲਈ ਜਿੱਤਣ ਵਾਲਾ ਇੱਕੋ ਇੱਕ ਪਾਕਿਸਤਾਨੀ। ਪਰ ਤਾਂ ਵੀ ਕਾਦੀਆਨੀ ਮੁਸਲਿਮ ਕੱਟੜਵਾਦੀਆਂ ਦਾ ਨਿਸ਼ਾਨਾ ਰਹੇ। ਜਦੋਂ ਦੇਸ਼ ਦੀ ਉੱਚਤਮ ਨਿਆਂਪਾਲਿਕਾ ਵੱਲੋਂ ਅਹਿਮਦੀਆਂ ਕਾਦੀਆਨੀਆਂ ਨੂੰ ਗੈਰ ਮੁਸਲਮਾਨ ਕਰਾਰ ਦੇਣ ਤੋਂ ਪਹਿਲਾਂ ਉਹਨਾਂ ਦੇ ਸ਼ਹਿਰ ਰਬਵਾਹ ਜੇਹਲਮ ਦੇ ਨਾਲ ਵਿੱਚ ਬਹੁਤ ਜ਼ਿਆਦਾ ਟੰਗੇ ਹੋਏ ਸਨ। ਉਹਨਾਂ ਨੂੰ ਆਪਣੀਆਂ ਮਸੀਤਾਂ ਦੀਆਂ ਮੀਨਾਰਾਂ ਤੋਂ ਅਜ਼ਾਨ ਦੇਣ ਦੀ ਇਜਾਜ਼ਤ ਨਹੀਂ ਤੇ ਉਹ ਆਪਣੇ ਆਪ ਨੂੰ ਮੁਸਲਮਾਨ ਤੱਕ ਨਹੀਂ ਕਹਿ ਸਕਦੇ।
ਉਹਨਾਂ ਨੇ ਖੁਦ ਨੂੰ ਘੱਟ ਗਿਣਤੀ ਐਲਾਨਿਆ ਹੋਇਆ ਹੈ। ਝਗੜੇ ਦੀ ਜੜ੍ਹ ਸਿਰਫ਼ ਇਹੀ ਹੈ ਕਿ ਉਲੇਮਾ, ਮੁਸਲਮਾਨ ਬੁੱਧੀਜੀਵੀਆਂ ਦੀ ਸੰਸਥਾ, ਦਾ ਕਹਿਣਾ ਹੈ ਕਿ ਇਸਲਾਮ ਮੁਹੰਮਦ ਨੂੰ ਹੀ ਖ਼ਤਮੁਨ ਨਬੀ ਮੰਨਦਾ ਹੈ ਤੇ ਜਿਹੜਾ ਵੀ ਉਸ ਦੇ ਕਿਸੇ ਉੱਤਰਾਧਿਕਾਰੀ ਨੂੰ ਮੰਨਦਾ ਹੈ, ਉਹ ਸੁਦਾਈ ਹੈ। ਅਹਿਮਦੀਏ ਦ੍ਰਿੜ੍ਹਤਾ ਨਾਲ ਇਸ ਗੱਲੋਂ ਇਨਕਾਰ ਕਰਦੇ ਹਨ ਕਿ ਉਹ ਮੁਹੰਮਦ ਦੀ ਇੱਕੋ ਇੱਕ ਪੈਗੰਬਰੀ 'ਤੇ ਕਿਸੇ ਤਰ੍ਹਾਂ ਦਾ ਕਿੰਤੂ ਕਰਦੇ ਹਨ ਅਤੇ ਮਿਰਜ਼ਾ ਸਾਹਿਬ ਅਤੇ ਉਸ ਦੇ ਉੱਤਰਾਧਿਕਾਰੀਆਂ ਵੱਲ ਉਹ ਸਿਰਫ਼ ਰਹਿਨੁਮਾਵਾਂ ਵਜੋਂ ਦੇਖਦੇ ਹਨ। ਇਹ ਗੱਲ ਪਾਕਿਸਤਾਨੀ ਉਲੇਮਾ ਨੂੰ ਪਚਦੀ ਨਹੀਂ। ਇਹ ਤੱਥ ਨੂੰ ਕਿ ਇਸਮਾਈਲੀ ਪੈਰੋਕਾਰ ਆਗਾ ਖਾਨ ਨੂੰ ਜਿੰਦਾ ਅੱਲ੍ਹਾ ਮੰਨਦੇ ਹਨ ਅਤੇ ਅਣਗਿਣਤ ਅਜਿਹੇ ਮੁਸਲਮਾਨ ਮਤ ਹਨ ਜਿਹੜੇ ਸਾਥੀਆਂ ਦੀ ਪੂਜਾ 'ਤੇ ਆਧਾਰਿਤ ਹਨ, ਕੋਈ ਗੋਲਦਾ ਹੀ ਨਹੀਂ। ਦਲੀਲ ਕਿਸੇ ਵੀ ਸਥਾਪਤ ਧਰਮ ਦਾ ਕੋਈ ਪੁਖਤਾ ਨੁਕਤਾ ਨਹੀਂ ਰਹੀ ਤੇ ਨਾ ਹੀ ਧਾਰਮਿਕ ਕੱਟੜਪ੍ਰਸਤਾਂ ਦੇ ਮਨਾਂ ਵਿੱਚ ਕਿਸੇ ਵੱਖਰੇ ਨੁਕਤਾ ਨਿਗਾਹ ਦੀ ਮਿਲਤ ਦੀ ਕੋਈ ਗੁੰਜਾਇਸ਼ ਹੀ ਹੈ। ਉੱਨੀ ਸੌ ਚੁਰਾਸੀ ਜੂਨ ਦੇ ਸ਼ੁਰੂ ਵਿੱਚ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਸਿੱਖਾਂ ਦੇ ਪਾਵਨਤਮ ਧਰਮ ਸਥਾਨ ਅੰਮ੍ਰਿਤਸਰ ਦੇ ਸਵਰਨ ਮੰਦਿਰ ਵਿੱਚ ਭਾਰਤੀ ਫੌਜਾਂ ਨੂੰ ਵੜਨ ਦਾ ਹੁਕਮ ਦਿੱਤਾ। ਉਸ ਦੇ ਦੋ ਸਿੱਖ ਅੰਗ ਰੱਖਿਅਕਾਂ ਬੇਅੰਤ ਸਿੰਘ ਅਤੇ ਸਤਵੰਤ ਸਿੰਘ ਨੇ ਇਸ ਬੇਇੱਜ਼ਤੀ ਦਾ ਬਦਲਾ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਉਸ ਦੇ ਕਤਲ ਨਾਲ ਚੁਕਾਇਆ। ਬੇਅੰਤ ਸਿੰਘ ਹੋਰ ਸੁਰੱਖਿਆ ਬਲਾਂ ਨੇ ਮਾਰ ਦਿੱਤਾ ਸੀ ਤੇ ਸਤਵੰਤ ਸਿੰਘ ਫੜ ਲਿਆ ਗਿਆ ਸੀ। ਕਿਉਂਕਿ ਇੰਦਰਾ ਗਾਂਧੀ ਦਾ ਕਤਲ ਸਿੱਖਾਂ ਨੇ ਕੀਤਾ ਸੀ, ਇਸ ਕਰਕੇ ਹਿੰਦੂਆਂ ਦੇ ਇੱਕ ਧੜੇ ਨੇ ਉਸ ਦਾ ਬਦਲਾ ਹਜ਼ਾਰਾਂ ਸਿੱਖਾਂ ਦਾ ਕਤਲ ਕਰਕੇ ਲਿਆ। ਸ਼੍ਰੀਮਤੀ ਗਾਂਧੀ ਦੇ ਇੱਕ ਕਾਤਲ ਸਤਵੰਤ ਸਿੰਘ ਅਤੇ ਉਸ ਦੇ ਇੱਕ ਜੋਟੀਦਾਰ ਕੇਹਰ ਸਿੰਘ ਨੂੰ ਫਾਂਸੀ ਦੇ ਦਿੱਤੀ ਗਈ। ਸਿੱਟੇ ਵਜੋਂ ਇਸ ਦਾ ਬਦਲਾ ਖਾਲਿਸਤਾਨੀ ਦਹਿਸ਼ਤਗਰਦਾਂ ਨੇ ਕੁਝ ਮਾਸੂਮ ਹਿੰਦੂਆਂ ਨੂੰ ਫਾਹੇ ਲਾ ਕੇ ਲਿਆ। ਕੁਝ ਸਿੱਖ ਵੱਖਰਾ ਦੇਸ਼ ਚਾਹੁੰਦੇ ਸਨ, ਜਿਸ ਨੂੰ ਖਾਲਿਸਤਾਨ ਕਿਹਾ ਜਾਣਾ ਸੀ। ਨੁਕਤਾ ਇਹ ਹੈ ਕਿ ਬਦਲੇ ਦਾ ਰੋਹ ਮਨੁੱਖੀ ਮਨ ਵਿੱਚ ਡੂੰਘਾ ਜੜਿਆ ਹੋਇਆ ਹੈ। ਇਹ ਪਸ਼ੂ ਬਿਰਤੀ ਨਹੀਂ, ਕਿਉਂਕਿ ਜਾਨਵਰ ਬਦਲੇਖੋਰੀ ਨਾਲ ਨਹੀਂ ਮਾਰਦੇ। ਉਹ ਸਿਰਫ਼ ਸਵੈ ਸੁਰੱਖਿਆ ਲਈ ਜਾਂ ਭੋਜਨ ਪ੍ਰਾਪਤੀ ਲਈ ਹੀ ਇੰਜ ਕਰਦੇ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।